ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਏ, ਉਹਦਾ ਮਾਂ-ਬਾਪ ਨੂੰ ਪਤਾ ਜੀ ਆਪਾਂ ਨੂੰ ਉਹਦੇ ਕੀ ਦਿਲ ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ ਤੇ police ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਜਦੋਂ ਕੱਲਾ ਕੱਲਾ ਬੱਚਾ ਸੀ, ਤੁਸੀਂ ਕੀ ਦੇਖਿਆ ਫਿਲਹਾਲ ਅੱਜ?
ਚਲੋ police ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਏ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਏ, ਉਹਦਾ ਮਾਂ-ਬਾਪ ਨੂੰ ਪਤਾ ਜੀ ਆਪਾਂ ਨੂੰ ਉਹਦੇ ਕੀ ਦਿਲ ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ ਤੇ police ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ police ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼।
ਕਿੰਨੇ ਬੰਦੇ ਸੀ ਪਤਾ ਵਿੱਚ?
ਸਰ, ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ। ਹਾਂ।
ਬੱਚਾ ਵੀ ਵਿੱਚ ਹੀ ਆ?
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ police ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾਂ ਦੀ ਹੈ ਜੀ ਤੇ ਨਿਰਮਲ ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ। ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ police ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ police ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ।
ਦੇਵ ਸਿੰਘ।
ਇਹ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਫਿਰ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ।
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆਈ?
ਗੋਲੀਆਂ ਚੱਲੀਆਂ ਹੋਣਗੀਆਂ ਜੀ 20 30 ਮੇਰਾ 20 30 ਕਾਫੀ ਆਵਾਜ਼।
ਕਿਸ ਤਰ੍ਹਾਂ ਦੇ ਹਾਲਾਤ ਸੀ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਨੂੰ ਕੋਈ
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖਿਆ। ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ।
ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ ਕੇ।
ਅੱਛਾ, ਨਹੀਂ ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ
ਆਵਾਜ਼ ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਗੋਲੀਆਂ ਚੱਲੀਆਂ ਨੇ 25 30 ਮੇਰਾ।
25 30 ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ 10 ਚੱਲ ਗਈਆਂ।
ਆਹਮਣੇ ਸਾਹਮਣੇ ਦੇਖਦਾ ਜੀ ਤੁਹਾਨੂੰ?
ਨਾ, ਦੇਖਿਆ ਸਾਨੂੰ ਕੁਛ ਨਹੀਂ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ।
ਥੋੜੇ ਥੋੜੇ ਟਾਈਮ ਬਾਅਦ ਸੀਗਾ।
ਹਾਂਜੀ।
ਹੋਰ ਕੀ ਦੇਖਿਆ ਤੁਸੀਂ?
ਹੋਰ ਕੁਛ ਨਹੀਂ ਦੇਖਿਆ।
ਨਾਲਾਂ ਚੋਂ ਕੌਣ ਆ ਰਹੀ, ਮੈਡਮ ਦੱਸ ਦਿਓ।
ਪਲੀਜ਼, ਉਹ ਫੋਰੈਂਸਿਕ ਵਾਲੇ ਲੱਗੇ ਹੋਏ ਨੇ ਕਾਰਵਾਈ ਤੇ, ਫੋਰੈਂਸਿਕ ਵਾਲੇ ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਰਹੇ ਨੇ।
ਕਿੰਨੇ ਜਣੇ ਸੀਗੇ?
ਜੀ ਬੱਚਾ ਸੇਫ ਹੈ ਜੀ ਸਰ। ਆ ਲੈ ਲੈ, ਇਧਰ ਨੂੰ ਜਾਣਾ ਆਪਾਂ, ਜਾਣਾ ਕਿੱਧਰ ਨੂੰ ਆ? ਇੱਕ ਮੇਰੀ ਰਿਕੁਐਸਟ ਆ ਯਾਰ, ਸਾਰੇ ਮੀਡੀਆ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ।
ਭਾਜੀ ਸਾਨੂੰ ਨਾ
ਸਹਿਯੋਗ ਰਿਹਾ ਇਹਨਾਂ ਥੋੜਾ ਸੈਂਸਿਟਿਵ ਮੈਟਰ ਹੁੰਦਾ, ਮੌਕੇ ਤੇ ਨਾ ਜਾਇਓ।
ਠੀਕ, ਸਾਨੂੰ ਥੋੜਾ ਜਿਹਾ ਤੁਸੀਂ ਬਰੀਫ ਕਰ ਦਿਓ ਭਾਜੀ, ਅਸਲ ਤਾਂ ਨਾ ਪਤਾ ਕੀ ਹੈ।
ਸਾਹਿਬ ਆ ਜਾਓ, police ਲਾਈਨ ਆ ਜਾਓ।
ਨਹੀਂ, ਅਸੀਂ ਦੇਖੋ ਜੀ ਭਾਜੀ, ਸਾਡਾ ਤਾਂ NABHA ਦਾ ਕਰ ਦਿਓ ਨਾ ਥੋੜਾ ਜਿਹਾ। ਭਾਜੀ, ਥੋੜੀ ਜੀ ਬੇਨਤੀ ਹੋ, ਅਸੀਂ ਵੀ ਤੁਸੀਂ ਸਾਡੇ ਨਾਲ ਕੋਆਪਰੇਟ ਤਾਂ ਕਰੋ ਜੀ। ਆ ਲਾ ਯਾਰ ਮਾੜਾ ਆ, ਕੱਢ ਲੈ ਯਾਰ, ਲਾ ਤਾਂ ਲੈ।
ਸੇਫ ਆ, ਸੇਫ ਆ, ਬਿਲਕੁਲ ਸੇਫ ਆ ਬੱਚਾ।
ਇੱਕ ਮਿੰਟ ਭਾਜੀ, ਅਸੀਂ ਪਟਿਆਲਾ
ਬੇਨਤੀ ਬੇਨਤੀ ਬੇਨਤੀ।
ਬੱਚੇ ਦੀ ਕੰਡੀਸ਼ਨ ਬਾਰੇ ਦੱਸ ਦਿਓ।
ਠੀਕ ਹੈ ਜੀ, ਬੱਚਾ ਸੇਫ ਹੈ।
ਹੋਰ ਕੀ ਕਹਿਣਾ, ਕਿੰਨੇ ਬੰਦੇ ਸੀਗੇ ਜੀ ਇਹ?
ਬੱਚਾ ਸੇਫ ਹੈ ਜੀ।
ਕਿੰਨੇ ਕਿੰਨੇ ਵਿਅਕਤੀ ਕਿੰਨੇ ਸੀਗੇ ਜੀ?
ਉਹ ਯਾਰ ਕਰ ਰਹੇ ਹਾਂ, ਹਲੇ ਤਫਤੀਸ਼ ਚੱਲ ਰਹੀ ਹੈ, ਬਸ ਕਰ ਦੇ, ਪਲੀਜ਼ ਕਰ ਦੇ, ਰਿਕੁਐਸਟ ਹੈ।